ਅੱਜ ਕੀ ਬਣਾਉਣ ਲੱਗੇ? ਗਾਜਰਾਂ ਮਟਰ।
ਗਾਜਰ ਮਟਰ
ਦੀ ਸਬਜ਼ੀ। ਤੇ ਗਾਜਰਾਂ ਹੈ, ਹੁਣ ਜਿੱਦਾਂ ਜਿੱਦਾਂ ਸਰਦੀ ਵਧੀ ਜਾਂਦੀ ਤਾਂ ਗਾਜਰ ਵਧੀਆ ਆਣੀ ਸ਼ੁਰੂ ਹੋ ਜਾਂਦੀ ਹੈ। ਤੇ ਮਟਰ ਹੈ। ਕਣਕ ਧੋਤੀ ਮੈਂ। ਹਾਂ, ਅੱਜ ਧੁੱਪ ਵਧੀਆ ਹੈ। ਵਿੱਚ ਗੋਭੀ ਵੀ ਪਾ ਲਈ?
ਉਹ ਕਹਿੰਦੀ ਪਾ ਲਓ।
ਹਾਂ, ਇੱਕ ਫੁੱਲ ਇਹਦਾ ਮਿਕਸ ਸਬਜ਼ੀ ਬਣਾਈ ਸੀ ਉਹਦੀ।
ਉਹ ਪਈ ਸੀਗੀ ਇਹਨੇ ਤੇ ਮੈਂ ਕਿਹਾ ਪਾਈ ਨਹੀਂ ਸੀਗੀ, ਕਹਿੰਦੀ ਆ ਪਾ ਲਓ, ਕਹਿੰਦੀ ਗੋਭੀ ਵੀ ਨਾਲ ਚੱਲ ਲਿਆ ਕਰਨੀ।
ਤੇ ਅੱਧੇ ਕੁ ਘੰਟੇ ਵਿੱਚ, ਪਾਣੀ ਹਿਸਾਬ ਦਾ ਲਾਣਾ ਹੈ।
ਹੋਰ ਕਿਆ।
ਅੱਧੇ ਘੰਟੇ ਵਿੱਚ ਤਿਆਰ ਹੋ ਜਾਏਗੀ।
ਹੋ ਜਾਣੀ ਆ।